ਬੜਾ ਇੱਧਰ ਆਟਾ ਉਟਾ ਕਿ ਪਹਿਲਾਂ ਹੀ ਲਿਆ ਕੇ ਰੱਖ ਰਿਹਾ?
ਹੋਰ ਜੰਗ ਦੀਆਂ ਤਿਆਰੀਆਂ। ਇਹ ਜੰਗ ਜੁੰਗ ਤਾਂ ਬਸ ਨਾ ਹੀ ਮਾੜਾ ਜੰਗ ਦਾ।
ਸਹੀ ਗੱਲ ਹੈ।
ਅਜੇ ਤਾਂ 47 ਵਾਲੇ ਦੁੱਖ ਨਹੀਂ ਭੁੱਲੇ ਦੁਬਾਰਾ ਫੇਰ।
ਸਹੀ ਗੱਲ ਹੈ।
ਜੰਗ ਲੱਗੀ ਤੇ ਆਪਾਂ ਜੰਗ ਦੇ ਵਿੱਚ ਸਾਥ ਦੇਵਾਂਗੇ ਪੂਰਾ।
ਅੱਛਾ।
ਹਾਂ।
ਰੱਬ ਦੀ ਨਾਰਾਜ਼ਗੀ ਹੈ।
ਸਹੀ ਗੱਲ ਹੈ, ਸਹੀ ਗੱਲ।
ਇਸ ਕਰਕੇ ਦੋਨਾਂ ਮੁਲਕਾਂ 'ਚ ਜੰਗ ਸ਼ੁਰੂ ਹੋ ਗਈ।
ਇਹ ਵੀ ਤਿਆਰ ਕਰਾਉਣਾ, ਸਪੈਸ਼ਲ ਸੁਖਪ੍ਰੀਤ ਨੂੰ ਤਿਆਰ ਕਰਾ ਕੇ ਦੇਣਾ। ਇਹ ਝੰਡਾ ਬਦਲਣ ਵਾਲਾ ਹੋ ਗਿਆ ਬਈ। ਕੀ ਹੋ ਗਿਆ ਇਹਦਾ? ਇਹਨੂੰ ਸੁਸੂ ਆ ਗਿਆ, ਸਾਈਕਲ ਨੂੰ ਸੁਸੂ ਆ ਗਿਆ।
ਵਿਹਲਾ ਪਰਮਾਤਮਾ ਕਿਸੇ ਨੂੰ ਵੀ ਨਾ ਕਰੇ, ਕੰਮ ਧੰਦੇ ਲਾਈ ਰੱਖੇ, ਰੋਜੀ ਰੋਟੀ ਚਲਾਈ ਰੱਖੇ।
ਸਹੀ ਗੱਲ।
ਜੇ ਵਿਹਲੇ ਹੋ ਗਏ ਤਾਂ ਕਮਾਈ ਖਤਮ।
ਰੱਬ ਖੈਰ ਸੁੱਖ ਹੀ ਰੱਖੇ, ਦੋਨੇ ਦੇਸ਼ਾਂ 'ਚ ਅਮਨ ਸ਼ਾਂਤੀ ਰੱਖੇ।
ਅੱਗੇ 700 ਮਿਜ਼ਾਈਲਾਂ pakistan ਨੇ ਦਾਗੀਆਂ ਤਾਂ ਹੀ ਖਤਮ ਕਰਤੀਆਂ ਆਪਾਂ।
ਹਾਂ। 700 ਨਹੀਂ, 7 ਸੀਗੀਆਂ।
ਉਹ ਗੋਦੀ ਮੀਡੀਆ ਗੱਪ ਵੀ ਮਾਰੀ ਜਾਂਦਾ ਨਾ।
ਹਾਂ, ਉਹ ਤਾਂ ਛੰਡ ਦਿੰਦਾ।
ਝੋਨੇ ਨੇ ਮਾਂਜ ਤੇ ਸੀ, ਕਣਕ ਨੇ ਬਚਾ।
ਹਾਂ, ਕਣਕ ਨੇ ਬਚਾਤੇ।
ਝੋਨੇ ਵਾਲੀ ਥਾਂ ਤੇ ਕਣਕ ਆ ਗਈ, ਕਣਕ ਵਾਲੀ ਥਾਂ ਤੇ ਝੋਨਾ ਜਾ
ਕਵਾਲੀ ਦਾ।
ਜਿਹੜਾ ਮਲੇਰਕੋਟਲਾ ਜਿਹੜਾ ਗਾਉਂਦੇ ਨਾ ਉਹ, ਉਹਨਾਂ ਨੇ ਆਪਾਂ ਨੂੰ ਸਾਰਾ ਪਹਿਲਾਂ ਥੋੜਾ ਗਾਉਂਦਾ ਸੀ।
ਉਹ video ਬਣਾਈ ਜਾਂਦਾ।
ਹਾਂਸੇ ਨੂੰ ਕਵਾਲੀ ਆਉਂਦੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਸੁਣਦੀ ਆਵਾਜ਼ ਪੰਛੀਆਂ ਦੀ, ਮੁਰਗਾਬੀਆਂ, ਟਟੀਰੀਆਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਕੀ ਹਾਲਾਤ ਚੱਲ ਰਹੇ ਆ ਭਾਰਤ ਤੇ pakistan ਦੇ। ਤੇ ਅੱਜ ਉਹਨਾਂ ਨੇ punjab ਦੇ 7 ਜ਼ਿਲ੍ਹਿਆਂ ਨੂੰ ਟਾਰਗੇਟ ਕਰਿਆ ਸੀਗਾ, ਤੇ ਪਰ ਆਪਣੀ ਜਿਹੜੀ ਆਰਮੀ ਹੈ ਉਹਨਾਂ ਨੇ ਇਹਨੂੰ ਹਵਾ 'ਚ ਨਸ਼ਟ ਕਰਤਾ। ਤੇ ਹੁਣ ਆਉਣ ਵਾਲੇ ਦਿਨਾਂ 'ਚ ਵੇਖੋ ਕੀ ਬਣਦਾ, ਪਰ ਨੁਕਸਾਨ ਜ਼ਿਆਦਾ ਦੋਨੇ ਪੰਜਾਬਾਂ ਦਾ ਹੀ ਹੋਣਾ। ਪਰਮਾਤਮਾ ਮਿਹਰ ਕਰੇ ਤੇ ਸਭ ਕੁਝ ਵਧੀਆ ਸੈੱਟ ਹੋਵੇ ਜਲਦੀ, ਤੇ ਜਿਹੜਾ ਨੇ ਇਹ ਕੰਮ ਕਰਿਆ ਸੀ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਾਕੀ ਅੱਜ ਮੌਸਮ ਤੁਸੀਂ ਵੇਖ ਸਕਦੇ ਹੋ, ਬੱਦਲਵਾਈ ਹੈ, ਤੇ ਇਹ ਤੋਂ ਪਹਿਲਾਂ ਮਾੜਾ ਮੋਟਾ ਮੀਂਹ ਵੀ ਪੈ ਕੇ ਹਟਿਆ, ਤੇ ਮੀਂਹ ਸਾਰੇ ਪਾਸੇ ਪੈ ਰਿਹਾ। ਆਹ ਦੇਖੋ, ਬੱਦਲਵਾਈ ਪੂਰੀ ਹੋਈ ਪਈ ਹੈ। ਹੋਰ ਬਾਬਾ ਜੀ, ਤਕੜੀ ਸਿਹਤ? ਹੋਰ ਜੀ ਪੇ?
ਵਧੀਆ ਜੀ ਬਾਈ।
ਹੋਰ ਸੁਣਾਓ।
ਵਧੀਆ।
ਕੀ ਲੱਗਦਾ, ਹਾਲਾਤ ਬਹੁਤ ਬਣੇ ਪਏ, ਖਰਾਬ ਹੋਏ ਪਏ ਆ?
ਹਾਲਾਤ ਬਸ ਰੱਬ ਖੈਰ ਸੁੱਖ ਹੀ ਰੱਖੇ, ਦੋਨੇ ਦੇਸ਼ਾਂ 'ਚ ਅਮਨ ਸ਼ਾਂਤੀ ਰੱਖੇ।
ਜ਼ਿਆਦਾ ਤਾਂ ਫਿਰ ਦੋਨੇ ਪੰਜਾਬਾਂ ਨੂੰ ਨੁਕਸਾਨ ਹੈ।
ਆਪਾਂ ਨੂੰ ਨੁਕਸਾਨ ਆ ਬਾਈ ਦੋਨਾਂ ਤਰ੍ਹਾਂ ਨੂੰ।
ਸਹੀ ਗੱਲ ਹੈ ਜੀ।
ਰੱਬ ਕਰਕੇ ਜੰਗ ਜੁੰਗ ਤਾਂ ਬਸ ਨਾ ਹੀ ਮਾੜਾ ਜੰਗ ਦਾ।
ਸਹੀ ਗੱਲ ਹੈ, ਸਹੀ।
ਅਜੇ ਤਾਂ 47 ਵਾਲੇ ਦੁੱਖ ਨਹੀਂ ਭੁੱਲੇ ਦੁਬਾਰਾ ਫੇਰ।
ਸਹੀ ਗੱਲ ਹੈ ਜੀ। ਬਹੁਤ ਪਿੱਛੇ ਜਾ ਵੜਦਾ ਬੰਦਾ।
ਬਹੁਤ ਪਿੱਛੇ ਚਲੇ ਜਾਂਦਾ।
ਸਹੀ ਗੱਲ ਹੈ। ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਮਿਲਦੇ ਆਂ ਜੀ। ਕੀ ਹਾਲ ਹੈ ਜੀ? ਠੀਕ ਹੈ, ਸਤਿ ਸ੍ਰੀ ਅਕਾਲ।
ਠੀਕ ਠਾਕ ਜੀ।
ਝੰਡਾ ਬਦਲਣ ਵਾਲਾ ਹੋ ਗਿਆ ਬਾਈ।
ਰਹਿ ਗਏ 1.5-2 ਸਾਲ, ਬਦਲਾਂਗੇ ਫਿਰ। ਸ਼੍ਰੋਮਣੀ ਅਕਾਲੀ ਦਲ ਝੰਡੇ ਨਹੀਂ ਸਾਡੇ ਲਹਿੰਦੇ 12 ਮਹੀਨੇ 30 ਦਿਨ। ਹਵਾ ਫਿਰ ਚੱਲ ਪਈ ਜੀ, ਕਦੋਂ ਵੀ ਮੀਂਹ ਆ ਸਕਦਾ ਹੈ, ਮੌਸਮ ਖਰਾਬ ਹੀ ਚੱਲੀ ਜਾਂਦਾ। ਬਾਕੀ ਅੱਜ ਕੱਲ੍ਹ ਇਹੋ ਜਿਹੀਆਂ ਖੁਰਲੀਆਂ ਚੱਲ ਪਈਆਂ, ਬਹੁਤ ਵਧੀਆ। ਵੈਸੇ ਨਾ ਮੈਂ ਪਹਿਲਾਂ ਇੱਕ video ਪਾਈ ਸੀ ਜਦ ਜੱਗੇ ਘਰੇ ਬਾਈ ਪਰਮੀਤ ਕੇ, ਉਹਨਾਂ ਦੇ ਨਾ ਮਤਲਬ ਠੇਕੇ ਮੁਕਾਏ ਸੀ ਉਹਨਾਂ ਨੇ, ਵਿੱਚੇ ਤਾਂ ਖੁਰਲੀਆਂ ਬਣਾ ਕੇ ਆਂਦੇ ਡਰਮਾਂ ਦੀਆਂ, ਤੇ ਵਿੱਚੇ ਹੀ ਨਾ ਮਤਲਬ ਸ਼ੈੱਡ ਪਾ ਕੇ ਆਂਦੇ ਕਾਨਿਆਂ ਦਾ, ਉਹ ਦੇਖਣ ਨੂੰ ਵੀ ਸੋਹਣਾ ਲੱਗਦਾ। ਤੇ ਬਾਕੀ ਲਾਈਫ ਤਾਂ ਉਹਦੀ ਪਤਾ ਨਹੀਂ, ਉਹਨਾਂ ਦੇ ਤਾਂ ਬਹੁਤ ਸਾਲ ਹੋ ਗਏ। ਵੇਖੋ ਤੁਸੀਂ, ਰੈਡੀਮੇਡ ਕੰਮ ਹੈ, ਸਿੱਧਾ ਧਰੋ ਜਿੱਥੇ ਮਰਜ਼ੀ, ਹੌਲੀ ਜਿਹੀ ਹੈਗੀ ਹੈ। ਬਾਕੀ ਇਹ ਮੋਟਰਸਾਈਕਲ ਬਹੁਤ ਘੈਂਟ ਹੈ, ਇਹ ਵੀ ਤਿਆਰ ਕਰਾਉਣਾ, ਸਪੈਸ਼ਲ ਸੁਖਪ੍ਰੀਤ ਨੂੰ ਤਿਆਰ ਕਰਾ ਕੇ ਦੇਣਾ ਇਹ। ਇਹਦੇ ਸਾਰਾ ਕੁਝ ਬਦਲਾਉਣਾ, ਹਾਰਲੇ ਵਾਲਾ ਪਾਉਣਾ, ਟੈਂਕੀ ਟੂੰਕੀ ਸਭ ਕੁਝ। ਕਣੀ ਲੀਡਰਾ?
ਹਾਂ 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 ਹਾਂ।
ਹੋਰ ਫਿਰ ਜੰਗ ਲੱਗੀ ਪਈ ਹੈ?
ਜੰਗ ਲੱਗੀ ਪਈ ਆ, ਆਪਾਂ ਜੰਗ ਦੇ ਵਿੱਚ ਸਾਥ ਦੇਵਾਂਗੇ ਪੂਰਾ।
ਅੱਛਾ, ਤਕੜਾ ਤਾਂ ਪੂਰਾ ਹੁਣ।
ਹਾਂ, ਮੈਂ ਕਿਹਾ ਜਮਾ ਕਾਇਮ ਆ।
ਚਲੋ ਵਿਹਲਾ ਹੋ ਗਿਆ ਇਧਰੋਂ?
ਮੈਂ ਕਿਹਾ ਜਮਾ।
ਹਜੇ ਤਾਂ ਕਿੱਥੇ ਵਿਹਲਾ ਹੋਇਆ ਕਿ ਨਹੀਂ, ਝੋਨੇ ਤਾਂ ਹੀ ਸਥਿਤੀ ਬੜੀ ਖਰਾਬ ਹੋਈ ਪਈ ਹੈ।
ਵਿਹਲਾ ਪਰਮਾਤਮਾ ਕਿਸੇ ਨੂੰ ਵੀ ਨਾ ਕਰੇ, ਕੰਮ ਧੰਦੇ ਲਾਈ ਰੱਖੇ, ਰੋਜੀ ਰੋਟੀ ਚਲਾਈ ਰੱਖੇ।
ਸਹੀ ਗੱਲ ਹੈ।
ਜੇ ਵਿਹਲੇ ਹੋ ਗਏ ਤਾਂ ਕਮਾਈ ਖਤਮ ਹੈ।
ਇਹ ਕਰੀ ਜਾਂਦੇ ਹੋ?
ਇਹ ਕਣਕ ਦੀ ਆਪਾਂ ਹੁਣ ਸਾਂਭਾ ਸਮਾਈ ਕਰੀ ਜਾਂਦੇ, ਮੌਸਮ ਖਰਾਬ ਆ। ਜੇ ਚਾਰ ਮਣ ਦਾਣੇ ਭਿਉਲਾਂਗੇ।
ਨਹੀਂ ਸਹੀ ਗੱਲ ਆ। ਤੇ ਬੀਬੂ ਰੱਖਿਆ
20 ਆਪਾਂ ਰੱਖਿਆ ਜੀ 2851 ਦਾ।
2851 ਦਾ।
2851 ਬਹੁਤ ਖੇਤੀਬਾੜੀ ਵਾਲਿਆਂ ਵਾਸਤੇ ਬਹੁਤ
ਚਲੋ ਓਕੇ ਆ।
ਓਕੇ ਆ, ਬੜਾ ਝਾੜ ਆ ਤੇ ਬਹੁਤ ਸੋਹਣੀ ਕਣਕ।
ਕਿੰਨਾ ਝਾੜ ਹੋਇਆ ਸੀ ਆਪਣੇ?
ਕਣਕ ਆਪਣੇ ਤਾਂ ਹੋਇਆ ਜੀ 78 ਮਣ ਹੋਇਆ ਕਿੱਲੇ।
78 ਮਣ।
ਓਕੇ ਹੋਇਆ ਜਮਾ ਕੰਮ ਇੱਕ ਸੀ। ਝੋਨੇ ਨੇ ਮਾਂਜ ਤੇ ਸੀ, ਕਣਕ ਨੇ ਬਚਾ ਦਿੱਤੀ।
ਹਾਂ, ਕਣਕ ਨੇ ਬਚਾਤੇ।
ਝੋਨੇ ਵਾਲੀ ਥਾਂ ਤੇ ਕਣਕ ਆ ਗਈ, ਕਣਕ ਵਾਲੀ ਥਾਂ ਤੇ ਝੋਨਾ ਜਾ ਵੜਿਆ।
ਬਾਕੀ ਪਰਮਾਤਮਾ ਮਿਹਰ ਕਰੇ ਬਈ, ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ, ਪਰ ਜਿਨ੍ਹਾਂ ਨੇ ਇਹ ਕੰਮ ਕਰਿਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਬਹੁਤ ਭੈੜੀ ਮਿਲਣੀ ਚਾਹੀਦੀ ਹੈ। ਮਾਨ ਆਦਨੀਆਂ। ਬਾਕੀ ਚੱਲਦੇ ਆਂ ਬਾਹਰ ਅੱਡੇ ਕਣੀ, ਵੇਹਣੇ ਆ ਕੀ ਮਾਹੌਲ ਅੱਡੇ ਦਾ। ਮੌਸਮ ਜਿਵੇਂ ਬਾਈ ਵਰਗੇ ਨੇ ਦੱਸਿਆ ਸੀ ਉਵੇਂ ਚੱਲ ਰਿਹਾ, ਠੰਡ ਚੱਲੀ ਜਾਂਦੀ ਹਜੇ ਤਾਈਂ ਤਾਂ। ਤੇ ਮੈਨੂੰ ਲੱਗਦਾ ਇੱਕ ਦੋ ਦਿਨਾਂ ਦਾ ਹੀ ਮੌਸਮ ਦਾ ਫਰਕ ਪਊਗਾ, ਇੱਕ ਦੋ ਦਿਨ ਤਾਂ ਠੰਡ ਰਹੂਗੀ ਰਹੂਗੀ। ਬਾਕੀ ਰੱਬ ਦੇ ਰੰਗ ਆ, ਪਤਾ ਨਹੀਂ ਮਿੰਟਾਂ 'ਚ ਕੀ ਹੋ ਜੇ ਕੀ ਨਾ ਹੋਵੇ।
ਪੂਰਨ ਚੰਦ ਬਡਾਲੀ ਜੋ ਬੈਰਾ ਗਾਉਂਦੇ ਨੇ, ਕਵਾਲੀ ਕਾਹਦੀ ਹੈ?
ਉਹ ਇਹ ਤਾਂ ਫਿਰ ਸਿੱਖੇ ਅੱਗੇ ਸਿੱਖੇ ਹੈ ਨਾ, ਉਹ
ਸਿੱਖੇ।
ਕਵਾਲੀ ਪਾਉਂਦੇ ਆ।
ਉਹਨਾਂ ਦਾ ਬੁੜਾ ਗਾਉਂਦਾ ਸੀ ਪਹਿਲਾਂ
ਕਵਾਲੀ ਦਾ ਤਾਂ ਨਜ਼ਾਰਾ ਹੀ ਹੋਰ ਆ।
ਉਹਨਾਂ ਦਾ ਜਿਹੜਾ ਜਿਹੜਾ
ਬਡਾਲੀ ਦਾ।
ਕਵਾਲੀ ਦਾ
ਆਹ ਕਵਾਲੀ ਦਾ ਨਜ਼ਾਰਾ।
ਜਿਹੜਾ ਮਲੇਰਕੋਟਲਾ ਜਿਹੜਾ ਗਾਉਂਦੇ ਨਾ ਉਹ, ਉਹਨਾਂ ਦਾ ਪਹਿਲਾਂ ਸਾਰਾ ਉਹਨਾਂ ਦਾ ਪਹਿਲਾਂ ਬੁੜਾ ਗਾਉਂਦਾ ਸੀ ਬੁੜੇ ਤੋਂ
ਹਾਂਸੇ ਨੂੰ ਆਉਂਦੀ ਹੈ ਕਵਾਲੀ,
ਗੱਡੀਆਂ ਤੋਂ ਗੱਡੀਆਂ
ਚੱਲੀ ਜਾਂਦੀ ਹੈ। ਹੁਣ ਮੈਂ ਚਾਰ
ਉਹ video ਬਣਾਈ ਜਾਂਦਾ।
ਹਾਂਸੇ ਨੂੰ ਕਵਾਲੀ ਆਉਂਦੀ ਹੈ, ਤੈਨੂੰ ਨਹੀਂ ਆਉਂਦੀ ਕਵਾਲੀ?
ਹੈਂ, ਮੈਨੂੰ ਕਿੱਥੋਂ ਆਉਂਦੀ ਹੈ?
ਆਉਂਦੀ ਤਾਂ ਯਾਰ।
ਉੱਤੇ video ਬਣਾਈ ਜਾਂਦਾ ਬੰਦੇ ਦਾ।
ਭਾਜੀ, 15-20 ਜਣਿਆਂ ਤੋਂ ਘੱਟ ਨਹੀਂ ਲਾਈ ਦੀ।
12-14 ਬੰਦੇ ਹੁੰਦੇ ਇੱਕ ਲਾਈਨ 'ਚ। ਇੱਕ ਲਾਈਨ 'ਚ 14 ਬੰਦੇ ਹੁੰਦੇ ਆ।
ਤਾੜੀ ਤਾੜੀ ਫਿਰ ਉਹਨਾਂ ਨੇ ਇਕੱਠੀ।
ਬਰਾੜ ਸਾਹਿਬ, ਕੀ ਹਾਲ ਹੈ? ਤਗੜੇ ਹੋ?
ਬਹੁਤ ਵਧੀਆ ਜੀ ਮਾਨ ਸਾਹਿਬ।
ਤੁਸੀਂ ਠੀਕ ਹੋ? ਬੜਾ ਇੱਧਰ ਆਟਾ ਉਟਾ ਕਿ ਪਹਿਲਾਂ ਹੀ ਲਿਆ ਕੇ ਰੱਖ ਰਿਹਾ?
ਹੋਰ ਜੰਗ ਦੀਆਂ ਤਿਆਰੀਆਂ ਕਰਦੇ।
ਸਹੀ ਗੱਲ ਹੈ, ਕਿਤੇ ਲਾਕਡਾਊਨ ਲੱਗ ਜੇ। ਕਿਵੇਂ ਫਿਰ,
ਠੀਕ ਆ।
ਕੀ ਕਰਦਾ ਫਿਰਦਾ?
ਮੇਰੇ ਪਾਪੇ ਨੂੰ ਫੋਟੋ ਖਿੱਚੀ ਆ ਨਾ ਦੇਂਗਾ ਦਿਖਾ।
ਤੇ ਹੋਰ ਤੇਰੇ ਪਾਪੇ ਨੂੰ ਭੇਜਦਾ। ਉਹ ਰੋਡ ਵਗਦੀ ਹੈ, ਤੇਰੇ ਪਾਪੇ ਨੂੰ ਭੇਜ ਦੇ। ਕੀ ਆਖਾਂ ਤੇਰੇ ਪਾਪੇ ਨੂੰ? ਪਿੱਛੇ ਕਰ। ਆ ਤੂੰ ਰੱਖਿਆ ਕੁੱਤਾ? ਤੂੰ ਰੱਖਿਆ ਕੁੱਤਾ? ਹੋਰ ਫਿਰ ਸਕੂਲ ਗਿਆ ਸੀ ਅੱਜ?
ਨਾਲ ਭਰਿਆ ਇਹਦੇ ਵਿੱਚ।
ਗੱਪ, ਸਕੂਲ ਗਿਆ ਸੀ ਕਿ ਨਹੀਂ ਅੱਜ?
ਕੌਣ ਆ ਗਿਆ?
ਕੀ ਹੋ ਗਿਆ ਇਹਦਾ? ਇਹਨੂੰ ਸੁੱਸੂ ਆ ਗਿਆ, ਸਾਈਕਲ ਨੂੰ ਸੁੱਸੂ ਆ ਗਿਆ। ਤੇ ਹੋਰ ਸੁੱਸੂ ਨਹੀਂ ਆਇਆ ਸਾਈਕਲ ਨੂੰ?
ਹੈ ਹੈ।
ਸਾਈਕਲ ਨੂੰ ਸੁੱਸੂ ਆ ਗਿਆ ਤੇਰੇ ਨੂੰ ਆਵੇ। ਨਹੀਂ, ਸਕੂਲ ਗਿਆ ਸੀ?
ਪੈਟਰੋਲ ਵੜਿਆ ਹੈ।
ਸਹੀ ਦੱਸ, ਛੁੱਟੀ ਕਿੰਨੇ ਵਜੇ ਹੋਈ ਫਿਰ?
ਤੜਕੇ ਕੱਲ ਲੈ ਕੇ ਆ ਗਏ।
ਤੇ ਫਿਰ ਕੀ ਪਾਰਟੀ ਕਰ ਰਿਹਾ ਤੂੰ? ਆਂਡੇ ਲਿਆ ਕੇ ਦੇ।
ਆਂਡੇ ਹੈ ਨਹੀਂ, ਦਸੇਦਾਰ ਤਾਂ ਲਾ ਲਾ।
ਜਹੇਦਾਰ ਤਾਂ ਕੋਈ ਦੇਸੀ ਅੰਡੇ ਤੁਹਾਡੇ ਕੋਲੇ ਆ, ਫ੍ਰੀ ਚ ਮਿਲਦੇ ਆ, ਇੱਥੇ ਪੈਸੇ ਨਾਲ ਮਿਲਦੇ ਆ। ਬਹਿ ਜਾ ਯਾਰ, ਕਿੱਧਰ ਜਾਣਾ? ਉਹ ਵੇਖ ਕੇ ਬਾਵਾ ਰੌਣਕ ਮਿਲਾਈ ਤਾਂ।
ਕੋਈ ਨਹੀਂ ਆਂਦਾ, ਉਹ ਸਾਰਾ ਬਰਬਾਦ ਹੋ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤੋਂ ਜ਼ਿਆਦਾ ਵਧੀਆ।
ਹੋਰ ਬਾਬਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ, ਵਧੀਆ।
ਤਕੜਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਠੀਕ ਮਹਾਰਾਜ, ਠੀਕ। ਤੁਸੀਂ ਸੁਣਾਓ ਮਾਨ ਸਾਹਿਬ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਹੋਰ ਬਾਬਾ, ਤਕੜੀ ਸਿਹਤ? ਕਾਹਦੀ ਗੱਲ ਕਰੀਏ ਤੁਸੀਂ?
ਆ ਲੜਾਈ ਦੀ।
ਹਾਂ, ਕੀ ਲੱਗਦਾ?
ਅੱਗੇ 700 ਮਜਾਇਲਾਂ pakistan ਨੇ ਦਾਗੀਆਂ, ਤਾਂ ਹੀ ਖਤਮ ਕਰਤੀਆਂ ਆਪਣੇ ਵਾਲਿਆਂ ਨੇ।
ਹਾਂ, 700 ਨਹੀਂ, 7 ਸੀਗੀਆਂ।
ਹਾਂ, ਇਹ ਤਾਂ 700 ਦੇ
ਨਹੀਂ ਨਹੀਂ, 7 punjab ਦੇ 7 ਜਿਹਨਾਂ ਤੇ ਦਾਗੀਆਂ ਸੀ, ਉਹਨਾਂ ਨੇ ਹਵਾ 'ਚ ਕਰਤੀਆਂ।
ਅੰਮ੍ਰਿਤਸਰ ਕਰ।
700 ਦਾ ਬਾਹਲੀਆਂ ਹੁੰਦੀਆਂ ਇੰਨੀਆਂ ਕਿੱਥੇ। ਹਾਂ, 7 ਆਖਿਆ ਸੀਗਾ।
ਉਹ ਗੋਦੀ ਮੀਡੀਆ ਗੱਪ ਵੀ ਮਾਰੀ ਜਾਂਦਾ ਨਾ।
ਹਾਂ, ਉਹ ਤਾਂ ਛੰਡ ਦਿੰਦਾ।
ਉਹ ਯਾਰ ਇਹ ਕਿਹੜਾ pakistan ਜਾਂਦੇ ਇੱਥੇ।
ਗੋਦੀ ਮੀਡੀਆ ਗੱਪੀ ਹੈ, ਡਰਾਈ ਜਾਂਦਾ।
ਹਾਂ, ਉਹ ਤਾਂ ਮੀਡੀਆ ਵੀ ਡਰਾਈ ਜਾਂਦਾ ਇਹਨਾਂ ਨੂੰ।
ਰੱਬ ਦੀ ਨਾਰਾਜ਼ਗੀ ਹੈ, ਇਸ ਕਰਕੇ ਦੋਨਾਂ ਮੁਲਕਾਂ 'ਚ ਜੰਗ ਸ਼ੁਰੂ ਹੋ ਗਈ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਉਹ ਕੋਈ ਨਹੀਂ, ਹੋ ਜਾਊਗਾ ਠੰਡਾ ਕੰਮ, ਪਰਮਾਤਮਾ ਮਿਹਰ ਕਰੇ, ਸਾਰਾ ਕੁਝ ਸੈੱਟ ਹੋ ਜਾਊਗਾ।
ਜਦੋਂ ਰੱਬ ਨਾਰਾਜ਼ ਹੁੰਦਾ ਤਾਂ ਬਾਦਸ਼ਾਹਾਂ ਦੇ ਦਿਮਾਗ।
ਪਰ ਐਂ ਆ ਵੀ ਜਿਹੜੇ ਨੇ ਉਹ ਕੰਮ ਕਰਿਆ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਯਾਰ ਇਹਨਾਂ ਤੇ ਬੈਨ ਨਹੀਂ ਲਾਉਂਦੇ ਜਿਹੜੇ ਗਲਤ ਖਬਰਾਂ ਆਉਂਦਾ।
ਉਹ ਐਂ ਆ ਨਾ, ਮਗਰੋਂ ਪਤਾ ਕੀ ਕਰਦੇ ਆ ਵੀ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ।
ਹਾਂ, ਪੁਸ਼ਟੀ ਕਰਨੀ ਚਾਹੀਦੀ ਹੈ।
ਹਾਂ, ਪੁਸ਼ਟੀ ਕਰਦੇ ਨਹੀਂ, ਮਗਰੋਂ ਐਂ ਕਹਿੰਦੇ ਆ ਖਬਰ ਬੁਲਾ ਕੇ।
ਐਵੇਂ।
ਬਰਾੜ ਸਾਹਿਬ ਚੱਲ ਪਏ।